ਅੱਜ ਆਪਾਂ ਨੇ ਜੀ ਗਾਜਰਾਂ ਦਾ ਗਜਰੇਲਾ ਬਣਾਇਆ, ਬਹੁਤ ਹੀ ਵਧੀਆ, ਬਹੁਤ ਹੀ ਸੌਖੇ ਤਰੀਕੇ ਨਾਲ, ਉਹ ਵੀ ਆਪਣੇ ਕੁੱਕਰ ਵਿੱਚ ਬਿਲਕੁਲ ਝਟਪਟ ਬਣ ਕੇ ਤਿਆਰ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਡੀਓ ਨੂੰ ਦੇਖਣ ਤੋਂ ਪਹਿਲਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Happy family ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਦੇਖਣ ਤੋਂ ਪਹਿਲਾਂ। ਤੇ ਅੱਜ ਬਣਾਵਾਂਗੇ ਆਪਾਂ ਗਜਰੇਲਾ ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਹੀ ਵਧੀਆ ਤੇ ਬਹੁਤ ਜਲਦੀ ਬਣ ਕੇ ਆਪਣਾ ਗਜਰੇਲਾ ਤਿਆਰ ਹੋ ਜਾਊਗਾ। ਤੇ ਉਹਦੇ ਲਈ ਆਪਣੇ ਕੀ ਸਮਾਨ ਲਿਆ ਉਹ ਤੁਹਾਨੂੰ ਦੱਸ ਦਿੰਨੇ ਆ। ਆਪਾਂ ਨੇ ਜੀ ਅੱਧਾ ਕਿਲੋ ਗਾਜਰਾਂ ਲਵਾਂਗੇ, ਇਹ ਆਪਣੀਆਂ ਕਿਲੋ ਗਾਜਰਾਂ ਨੇ, ਆਪਾਂ ਅੱਧਾ ਕਿਲੋ ਹੀ ਪਾਵਾਂਗੇ ਵਿੱਚ। ਤੇ ਆਹ ਆਪਾਂ ਨੇ ਲਿਆ ਨਾਰੀਅਲ ਦਾ ਬੁਰਾਦਾ, ਤੇ ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਇਓ, ਬਿਲਕੁਲ ਸਕਿੱਪ ਕਰ ਦਿਓ ਇਹਨੂੰ। ਤੇ ਆਪਾਂ ਨੇ ਅੱਧੀ ਕੌਲੀ ਆਹ ਲਈ ਆਪਾਂ ਚੀਨੀ ਦੀ, ਇਹ ਆਪਣੀ ਕੌਲੀ ਹੈਗੀ ਆ ਵੱਡੀ, ਆਪਾਂ ਨੇ ਅੱਧੀ ਉਹ ਲਈ ਆ ਇਹ। ਸਿਰਫ ਆਪਾਂ ਨੇ 1.5 ਚਮਚਾ ਦੇਸੀ ਘਿਓ ਦਾ ਲਿਆ ਤੇ ਸੌਗੀ, ਬਦਾਮ, ਕਾਜੂ। ਆਪਣਾ ਅੱਧਾ ਕੌਲਾ ਹੈਗਾ ਮਲਾਈ ਦਾ, ਤਾਜ਼ੀ ਮਲਾਈ ਲੈਣੀ ਆ ਤੁਸੀਂ। ਤੇ ਅੱਜ ਕੱਲ੍ਹ ਤਾਂ ਸਰਦੀਆਂ ਵਿੱਚ 2 ਦਿਨਾਂ ਦੀ ਮਲਾਈ ਵੀ ਚੱਲ ਜਾਂਦੀ ਆ। ਤੇ ਆਪਣੀ ਇਹ ਮਲਾਈ ਖੋਏ ਦੇ ਵੀ ਕੰਮ ਦਊਗੀ ਤੇ ਘਿਓ ਦੇ ਵੀ। ਘਿਓ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ, ਬਿਲਕੁਲ 1.5 ਕੁ ਚਮਚਾ ਹੀ ਪਾਵਾਂਗੇ। ਆਪਾਂ ਹੁਣ ਗਾਜਰਾਂ ਜੀ ਧੋ ਸਮਾਰ ਕੇ ਰੱਖ ਲਈਆਂ ਸੀਗੀਆਂ ਤੇ ਹੁਣ ਆਪਾਂ ਇਹਨਾਂ ਦਾ ਕੱਦੂਕਸ ਕਰਦੇ ਹਾਂ। ਕੱਦੂਕਸ ਆਪਣੇ ਮਤਲਬ ਬਰੀਕ ਨਹੀਂ ਕਰਨਾ ਹੈਗਾ, ਮੋਟੀਆਂ ਹੀ ਰੱਖਾਂਗੇ ਥੋੜ੍ਹੀਆਂ ਜਿਹੀਆਂ ਆਪਾਂ ਗਾਜਰਾਂ। ਚਲੋ ਠੀਕ ਆ ਜੀ, ਆਪਾਂ ਹੁਣ ਤਿਆਰ ਕਰਦੇ ਹਾਂ। ਆਪਾਂ ਨੇ ਜੀ ਗਾਜਰਾਂ ਦਾ ਕੱਦੂਕਸ ਲਿਆ ਕਰ। ਦੇਖੋ ਜੀ, ਬਿਲਕੁਲ ਪਾਣੀ ਨਹੀਂ ਇਹਦੇ ਵਿੱਚੋਂ ਨਿਕਲਿਆ ਹੈਗਾ। ਜੇ ਥੋੜ੍ਹਾ ਬਹੁਤਾ ਨਿਕਲ ਵੀ ਜਾਵੇ, ਉਹਨੂੰ ਬਿਲਕੁਲ ਨਿਚੋੜਨਾ ਨਹੀਂ ਹੈਗਾ ਪਾਣੀ ਨੂੰ। ਆਪਾਂ ਨੇ ਉਹ ਪਾਣੀ ਨੂੰ ਵਿੱਚੇ ਹੀ ਇਹਦੇ ਪਕਾਉਣਾ ਆ, ਤਾਂ ਹੀ ਸਵਾਦ ਆਊਗਾ ਆਪਣੇ ਗਜਰੇਲੇ ਦਾ। ਤੇ ਆਪਾਂ ਨੇ ਜਿਹੜੀ ਸੀਗੀ ਸੌਗੀ, ਇਹਦੇ ਵਿੱਚ ਪਾਤਾ ਆਪਾਂ ਨੇ ਗਰਮ ਪਾਣੀ। ਜਿਹੜੇ ਆ ਡਰਾਈ ਫਰੂਟ ਸੀ, ਆਪਾਂ ਇਹਨਾਂ ਨੂੰ ਗ੍ਰਾਈਂਡ ਕਰਕੇ ਰੱਖ ਲਿਆ। ਆਪਾਂ ਹੁਣ ਤੱਕ ਕੜਾਹੀ ਦੇ ਵਿੱਚ ਬਣਾਉਂਦੇ ਰਹੇ ਹਾਂ ਗਜਰੇਲਾ, ਅੱਜ ਆਪਾਂ ਤੁਹਾਨੂੰ ਕੁੱਕਰ 'ਚ ਬਣਾ ਕੇ ਦਿਖਾਵਾਂਗੇ, ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਹੀ ਛੇਤੀ ਝਟਪਟ ਬਣ ਕੇ ਤਿਆਰ ਆਪਣਾ ਗਜਰੇਲਾ। ਤੇ ਹੁਣ ਆਪਾਂ ਗੈਸ ਨੂੰ ਕਰਦੇ ਹਾਂ ਔਨ। ਆਪਾਂ ਨੇ ਜੀ ਕੁੱਕਰ ਵਿੱਚ ਨਾ ਹੀ ਘਿਓ ਪਾਉਣਾ ਵਾ, ਨਾ ਪਹਿਲਾਂ ਆਪਾਂ ਨੇ ਦੁੱਧ ਪਾਉਣਾ, ਸਿਰਫ ਆਪਾਂ ਸਿੱਧਾ ਹੀ ਜਿਹੜੀਆਂ ਗਾਜਰਾਂ ਦਾ ਕੱਦੂਕਸ ਕੀਤਾ ਹੋਇਆ, ਆਪਾਂ ਇਹਨਾਂ ਨੂੰ ਪਾ ਦੇਣਾ ਆ।
ਆਪਾਂ ਜੀ ਇਹਦੀਆਂ ਵਿਸਲ ਆਪਾਂ ਇਹਦੇ 5-6 ਵਜਾਵਾਂਗੇ। ਆਪਾਂ ਨੇ ਚੀਨੀ ਵੀ ਇਹਦੇ ਵਿੱਚੇ ਪਾ ਦੇਣੀ ਹੈ ਜੀ। ਜਿਹੜੀ ਆਹ ਮਲਾਈ ਆ, ਇਹ ਮਲਾਈ ਵੀ ਆਪਾਂ ਵਿੱਚੇ ਪਾ ਦੇਣੀ ਆ। ਫਿਰ ਆਪਾਂ ਕੁੱਕਰ ਦਾ ਢੱਕਣ ਦੇਣਾ ਬੰਦ ਕਰ ਤੇ ਫਿਰ ਇਹਦੀ ਆਪਾਂ 5-6 ਵਿਸਲ ਵਜਾ ਕੇ ਫਿਰ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ ਉਹ ਤੋਂ ਬਾਅਦ ਵਿੱਚ। ਮਲਾਈ ਵੀ ਇਹਦੇ ਵਿੱਚ ਸਾਰੀ ਪਾਤੀ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿੰਨੇ ਆ। ਇਹਨੂੰ ਸਾਰੇ ਗਜਰੇਲੇ ਨੂੰ ਆਪਣੇ ਨੂੰ ਜੀ ਅੱਧਾ ਘੰਟਾ ਲੱਗਣਾ ਨਹੀਂ ਹੈਗਾ, ਬਹੁਤ ਹੀ ਛੇਤੀ ਬਣ ਜਾਂਦਾ। ਹੁਣ ਆਪਾਂ ਜੀ ਇਹਦਾ ਢੱਕਣ ਦਿੰਨੇ ਆ ਬੰਦ ਕਰ। ਆਪਾਂ ਨੇ ਜੀ 4 ਵਿਸਲ ਵਜਾਏ ਨੇ ਇਹਦੇ ਵਿੱਚ। ਹਜੇ ਆਪਣਾ ਦੁੱਧ ਐਨ ਪੂਰੀ ਚੰਗੀ ਤਰ੍ਹਾਂ ਨਾਲ ਵਿੱਚ ਪੱਕਿਆ ਨਹੀਂ ਹੈਗਾ। ਆਪਾਂ ਨੇ ਇਹ ਸਾਰਾ ਦੁੱਧ ਹੀ ਸੁਕਾਉਣਾ ਵਾ। ਵਿੱਚ ਆਪਣੇ ਦੇਸੀ ਘਿਓ ਦਾ 1.5 ਚਮਚਾ ਸੀ ਜਿਹੜਾ, ਉਹ ਵੀ ਵਿੱਚ ਪਾਤਾ। ਤੇ ਹੁਣ ਆਪਾਂ ਇਹਦੇ ਵਿੱਚ ਢੱਕਣ ਲਾ ਕੇ 4-5 ਵਿਸਲ ਹੋਰ ਵਜਾਵਾਂਗੇ। ਜੇ ਤੁਸੀਂ ਇਲਾਇਚੀ ਪਾਉਣੀ ਚਾਹੁੰਦੇ ਆ ਤਾਂ ਇਲਾਇਚੀ ਵੀ ਪਾ ਸਕਦੇ ਹੋ ਕੁੱਟ ਕੇ। ਵੈਸੇ ਹੀ ਗਾਜਰਾਂ ਦਾ ਬਹੁਤ ਵਧੀਆ ਟੇਸਟ ਆਉਂਦਾ ਵਾ, ਇਲਾਇਚੀ ਦੀ ਜ਼ਰੂਰਤ ਵੀ ਨਹੀਂ ਪੈਂਦੀ। ਹੁਣ ਆਪਾਂ 4 ਵਿਸਲ ਹੋਰ ਵਜਾਵਾਂਗੇ। ਕੁੱਕਰ ਖੋਲ੍ਹ ਕੇ ਦਿਖਾਉਂਦੇ ਆ। ਦੇਖਦੇ ਹਾਂ ਜੀ ਆਪਾਂ, ਦੁੱਧ ਬਿਲਕੁਲ ਸੁੱਕ ਗਿਆ। ਦੇਖੋ ਜੀ, ਦੁੱਧ ਬਿਲਕੁਲ ਹੀ ਸੁੱਕ ਗਿਆ। ਹੁਣ ਤੁਹਾਨੂੰ ਆਪਾਂ ਕੜਾਹੀ 'ਚ ਕੱਢਦੇ ਹਾਂ ਇਹਨੂੰ। ਕੜਾਹੀ 'ਚ ਕੱਢ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਕੀ ਇਹਦੇ ਵਿੱਚ ਸਮਾਨ ਪਾਉਣਾ। ਆਪਾਂ ਨੇ ਕੁੱਕਰ ਵਿੱਚੋਂ ਕੜਾਹੀ ਵਿੱਚ ਕੱਢ ਲਿਆ। ਕੁੱਕਰ ਵਿੱਚ ਜੀ ਦਿਸ ਨਹੀਂ ਰਿਹਾ ਸੀ ਵੀਡੀਓ ਦੇ ਵਿੱਚ ਕੁਛ।
ਆਪਾਂ ਹੁਣ ਇਹਦੇ ਵਿੱਚ ਪਾ ਦਿੰਨੇ ਆ ਜੀ, ਪਹਿਲਾਂ ਤਾਂ ਆਪਾਂ ਪਾਉਂਦੇ ਆ ਨਾਰੀਅਲ ਦਾ ਬਰਾਦਾ। ਆਪਾਂ ਇਹਦੇ ਵਿੱਚ ਜੀ ਨਾਲ ਹੀ ਡਰਾਈ ਫਰੂਟ ਪਾ ਦਾਂਗੇ ਸਾਰੇ। ਆਪਾਂ ਜੀ ਇਹਦੇ ਵਿੱਚ ਹੁਣ ਸੌਗੀ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਕਰ ਲੈਂਦੇ ਹਾਂ ਮਿਕਸ। ਕੁੱਕਰ 'ਚ ਬਣਾ ਕੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਕੜਾਹੀ ਦੇ ਵਿੱਚ ਜੀ ਜਿਹੜਾ ਆਪਾਂ ਬਣਾਉਂਦੇ ਆ, ਉਹਦੇ ਵਿੱਚ ਪਾਣੀ ਸੁੱਕਣ 'ਚ ਹੀ ਨਹੀਂ ਆਉਂਦਾ ਹੈਗਾ। ਪਹਿਲਾਂ ਤਾਂ ਗਾਜਰਾਂ ਦਾ ਪਾਣੀ ਨਹੀਂ ਸੁੱਕ ਰਿਹਾ ਹੁੰਦਾ, ਬਹੁਤ ਟਾਈਮ ਲੱਗ ਜਾਂਦਾ। ਅਤੇ ਕੁੱਕਰ ਵਿੱਚ ਆਪਣਾ ਗਜਰੇਲਾ ਦੇਖੋ ਝਟਪਟ ਬਣ ਕੇ ਬਿਲਕੁਲ ਤਿਆਰ ਆ। ਆਪਣਾ ਜੀ ਗਜਰੇਲਾ ਬਣ ਕੇ ਬਿਲਕੁਲ ਹੀ ਤਿਆਰ ਆ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।